ਪੁੱਤ ਤੇਰੇ ਭਾਂਦਾ ਵੇਆ ਤੇ ਮੇਰੀ ਰੀਜ ਆਪਾਂ ਨੂੰ ਰਾਣੀ ਹਰ ਪਾਈਏ ਮੰਮੀ ਸੋਨਾ ਨਾ ਮਹਿੰਗਾ ਹੋ ਗਿਆ ਆਪਾਂ ਕਿੱਥੋਂ ਹੁਣ ਰਾਣੀ ਹਰ ਪਾ ਦਾਂਗੇ ਉਹਨੂੰ ਤੇ ਆਪਾਂ ਤੇਰੇ ਘਰ ਵਾਲ ਨੂੰ ਇੰਨਾ ਸੋਨਾ ਪਾਇਆ ਸੀ ਉਹ ਤੋਂ ਲੈ ਲੈ ਬੁੜੀਏ ਜੇ ਮੇਰਾ ਸੋਨਾ ਲਗਵਾਉਣਾ ਹੀ ਸੀ ਫਿਰ ਪਾਇਆ ਕਿਉਂ ਸੀ ਮੈਂ ਨਹੀਂ ਦਿੰਦੀ ਆਪਦਾ ਸੋਨਾ ਮੈਂ ਲਈ ਆਂ ਬਾਬੇ ਤੋਂ ਟੂਣਾ ਕਰਾ ਕੇ ਇਹਨੂੰ ਦੇਉ ਪਾਣੀ ਚ ਘੋਲ ਕੇ ਫਿਰ ਮੈਂ ਜਿਵੇਂ ਕਹੂੰਗੀ ਨਾ ਉਵੇਂ ਹੀ ਕਰੂਗੀ ਇਹ ਫੋਣ ਕਰਾਤਾ ਬਾਬੇ ਤੋਂ ਪੱਕਾ ਟੂਣਾ ਹੁਣ ਹੋ ਗਈ ਬੁੜੀ ਮੇਰੇ ਬਸ ਚ ਨੌਰਾਣੀ ਮੈਂ ਤੇਰਾ ਸ਼ਰਬਤ ਬਣਾਈ ਹੈ ਮੰਮੀ ਨੇ ਮੈਂ ਵੀ ਤੁਹਾਡੇ ਵਾਸਤੇ ਸ਼ਰਬਤ ਬਣਾਈ ਆ ਆ ਲੋ ਯਾ ਥੈਂਕ ਯੂ ਮੈਂ ਦੇਖਾਂ ਪੂੜੀ ਤੇ ਟੂਣੀ ਦਾ ਅਸਰ ਹੋਇਆ ਕਿ ਨਹੀਂ ਹੋਇਆ ਮੈਂ ਦੇਖਾਂ ਇਹ ਤੇ ਪੂਣੀ ਦਾ ਅਸਰ ਹੋਇਆ ਕਿ ਨਹੀਂ ਹੋਇਆ ਪੁੱਤ ਤੇਰੇ ਕਾਂਟੇ ਜੇ ਬਾਲੇ ਸੋਨੇ ਆ ਤੇਰਾ ਨਾਂ ਨੂੰ ਵਿਆਹ ਚ ਪਾ ਦਿੰਨੇ ਆਂ ਦੇਈ ਮੈਨੂੰ ਆ ਲੋ ਮੰਮੀ ਜੀ ਮੰਮੀ ਜੀ ਜਿਹੜਾ ਸੋਨਾ ਤੁਹਾਡੇ ਕੋਲੇ ਮੈਨੂੰ ਦਿਓ ਪਤਾ ਮੰਮੀ ਜੀ ਮੈਨੂੰ ਲੱਗਦਾ ਇਹ ਸਿਉਣਾ ਦੀ ਟੈਂਸ਼ਨ ਚ ਕਮਲੀਆਂ ਹੋ ਗਈਆਂ ਉਹ ਤੁਸੀਂ ਟੈਂਸ਼ਨ ਨਾ ਲਓ ਮੈਨੂੰ ਪਤਾ ਲੱਗ ਗਿਆ ਆਪਾਂ ਵਿਆਹ ਵਾਸਤੇ ਸਿਉਣਾ ਕਿੱਥੋਂ ਲੈਣਾ ਹੈ ਕਿੱਥੋਂ ਪਤਾ ਮੰਮੀ ਸਿਉਣਾ ਲੈਣਾ ਆਪਾਂ ਕਰਤਾਰ ਜੁਵੈਲਰ ਬਰਨਾਲਾ ਤੋਂ ਇਹਨਾਂ ਦਾ ਮੇਕਿੰਗ ਚਾਰਜ ਸਿਰਫ 5% ਹੈ ਜੀ ਸਿਰਫ 5% ਬਾਕੀ ਸੁਨਿਆਰੇ ਤਾਂ 15-15% ਲੈਂਦੇ ਆ ਕੁੱਤੇ ਦਾ ਮਤਲਬ ਆਪਾਂ ਨੂੰ ਇੱਕ ਤੋਲੇ ਮਗਰ 10000